ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਲੱਗੇ ਆ ਜੀ ਅੱਜ ਦਾ ਵਲੌਗ ਸ਼ੂਟ ਕਰਨ। ਜਿੰਨੇ ਵੀ ਸਾਡੇ ਚੈਨਲ ਨਾਲ ਜੁੜੇ ਆ ਜੀ, ਬਾਹਰ ਦੇ ਇੱਧਰ ਦੇ, ਸਾਰਿਆਂ ਦਾ ਦਿਲੋਂ ਧੰਨਵਾਦ ਜੀ, ਤੇ ਰੱਬ ਸਾਰਿਆਂ ਨੂੰ ਤਰੱਕੀਆਂ ਦੇਵੇ ਤੇ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਅੱਜ ਚੱਲੇ ਆ ਜੀ ਅਸੀਂ ਸਮਾਨ ਲੈਣ ਡਿਪੂ ਦਾ ਰਾਸ਼ਨ, ਯਾਨੀ ਕਿ ਤੇ ਡਿਪੂ ਮਾ ਤੇ ਮਿਲੂਗੀ ਤੁਹਾਨੂੰ ਕਣਕ, ਚੌਲ, ਹੋਰ ਘੀ ਵਗੈਰਾ, ਚੀਨੀ, ਸਾਰਾ ਸਮਾਨ ਮਿਲਦਾ ਜੀ।
ਸਤਿ ਸ਼੍ਰੀ ਅਕਾਲ।
ਅਸੀਂ ਉਹ ਸਮਾਨ ਲੈ ਕੇ ਆਉਣਾ ਜੀ ਅੱਜ ਡਿਪੂ ਦਾ ਜੀ। ਤੇ ਅਸੀਂ ਚੱਲੇ ਜੀ ਡਿਪੂ ਦਾ ਸਮਾਨ ਲੈਣ, ਤੇ ਆਜੋ ਤੁਹਾਨੂੰ ਚੈੱਕ ਕਰਵਾਈਏ ਅੱਜ ਦਾ ਵਿਊ ਕਿਵੇਂ ਦਾ ਹੈ ਜੀ। ਲਓ ਜੀ, ਚੈੱਕ ਕਰੋ ਜੀ, ਬੱਦਲਵਾਈ ਵੀ ਹੋਈ ਹੈ ਤੇ ਵਿੱਚ ਵਿੱਚ ਪਹਾੜਾਂ ਤੇ ਨਿਕਲੀ ਵੀ ਹੈ ਧੁੱਪ। ਤੇ ਉਹ ਦੇਖੋ ਜੀ ਪਹਾੜਾਂ ਦੀ ਚੋਟੀਆਂ ਤੇ ਕਿਵੇਂ ਬੱਦਲ ਗਿਰਿਆ ਪਿਆ ਹੈ ਜੀ। ਕਿੰਨਾ ਵਧੀਆ ਲੱਗਦਾ ਹੈ ਜੀ, ਜਿਵੇਂ ਨਾ ਬੱਦਲ ਪਹਾੜੀਆਂ ਦੀ ਚੋਟੀਆਂ ਜੀ ਨੂੰ ਛੂੰਹਦੇ ਹੁੰਦੇ, ਉਵੇਂ ਲੱਗਦਾ ਹੈ ਜੀ ਅੱਜ। ਦੇਖੋ ਕਿੰਨਾ ਘੈਂਟ ਜਿਹਾ ਲੱਗਦਾ ਹੈ ਜੀ। ਉਹ ਦੇਖੋ ਸਾਹਮਣੇ ਪਹਾੜੀਆਂ ਤੇ ਪਈ ਹੈ ਧੁੱਪ, ਕਿਤੇ ਛਾਵਾਂ ਜਿਹੀ ਹੋਈ ਵੀ ਹੈ, ਫੇਰ ਧੁੱਪ ਛਾਵਾਂ। ਦੇਖੋ ਕਿੰਨਾ ਵਧੀਆ ਲੱਗਦਾ ਹੈ ਜੀ। ਤੇ ਰਾਤ ਸਾਰੀ ਮੀਂਹ ਪਈ ਹੈ ਜੀ, ਤੇ ਸਵੇਰੇ ਹਟਿਆ ਸੀਗਾ ਤੇ ਦਸ ਗਿਆਰਾਂ ਵਜੇ ਫੇਰ ਆ ਗਿਆ ਸੀਗਾ ਮੀਂਹ। ਤੇ ਹੁਣ ਦੇਖੋ ਫੇਰ ਕਿੰਨਾ ਬੱਦਲ ਹੋਇਆ ਪਿਆ ਜੀ ਉੱਪਰ, ਮੀਂਹ ਦੀ ਤਿਆਰੀ ਫੇਰ ਹੈ ਜੀ। ਤੇ ਉਹ ਦੇਖੋ ਜੀ ਸਾਹਮਣੇ ਸ਼ਿਮਲੇ ਸਾਈਡ ਨੂੰ ਵੀ ਕਿੰਨੀ ਬੱਦਲਵਾਈ ਹੋਈ ਹੈ ਜੀ। ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ ਦੁਬਾਰਾ ਜੀ। ਮਿਲੋ ਜੀ ਸਾਡੀ ਹਰਸਿਮਰਨ ਨਾਲ। ਸਾਡੀ ਹਰਸਿਮਰਨ ਵੀ ਕਹਿੰਦੀ ਨਾਲ ਜਾਣਾ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਬੱਸ ਲੱਗੀ ਚੱਲ।
ਬੱਸ ਵਿੱਚ ਚੱਲਿਆ,
ਹਾਂ, ਸਾਰੇ ਲੈ ਕੇ ਚੱਲੇ।
ਸਮਾਨ ਲੈਣ ਚੱਲਿਆ, ਠੀਕ ਹੈ, ਚਲੋ ਫਿਰ।
ਹਾਂ। ਚਲੋ।
ਲਓ ਜੀ, ਚੈੱਕ ਕਰੋ ਜੀ ਅੱਜ ਦਾ ਵਿਊ, ਬੱਦਲਵਾਈ ਹੋਈ ਹੈ ਜੀ, ਮੀਂਹ ਦਾ ਮੌਸਮ ਵੀ ਬਣਿਆ ਹੈ ਜੀ। ਤੇ ਅੱਜ ਲਾਸਟ ਡੇਟ ਹੈ ਜੀ ਸਮਾਨ ਦੀ, ਤਾਂ ਅਸੀਂ ਚੱਲੇ ਸੀਗੇ ਲੈਣ। ਤੀਹ ਤਰੀਕ ਹੈ ਜੀ ਅੱਜ। ਤੇ ਦੇਖੋ ਜੀ ਕਿੰਨਾ ਹੀ ਬੱਦਲਵਾਈ ਵੀ ਹੋਈ ਵੀ ਹੈ, ਤੇ ਚੈੱਕ ਕਰੋ ਜੀ ਵਿਊ ਅੱਜ ਦਾ। ਦੇਖੋ ਜੀ ਕਿੰਨਾ ਵਧੀਆ ਵਿਊ ਹੈ ਜੀ ਅੱਜ ਦਾ।
ਤੇ ਸਾਡੀ ਸਿੰਮੂ ਖੜੀ ਹੈ ਜੀ, ਤੇ ਆਹ ਮਿਲੋ ਜੀ ਡਿੰਪਲ ਨਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਚੱਲੇ ਅਸੀਂ ਡਿਪੂ ਦਾ ਸਮਾਨ ਲੈਣ ਜੀ।
ਰਾਸ਼ਨ ਲੈਣ ਚੱਲੇ ਅੱਜ ਅਸੀਂ।
ਹਾਂਜੀ।
ਮੀਂਹ 'ਚ ਰੁੜਦੇ ਫੜਦੇ ਆਉਂਗੇ ਉੱਪਰ ਤੇ।
ਹਾਂਜੀ, ਹੁਣ ਕੰਮ ਕੁਮ ਨਿਬੇੜਤਾ, ਮੰਮੀ ਨੂੰ ਡੰਗਰਾਂ ਦਾ ਰਹਿ ਗਿਆ, ਡੰਗਰਾਂ ਦਾ ਮੰਮੀ ਲੱਗੇ ਹੋਏ ਕਰਨ। ਅਸੀਂ ਚੱਲੀਏ, ਮੈਂ ਕਿਹਾ ਲੈ ਕੇ ਆਈਏ ਸਮਾਨ, ਤੇ ਉੱਪਰ ਤੋਂ ਮੀਂਹ ਆਉਣ ਵਾਲਾ ਜੀ।
ਚਲੋ ਜੀ, ਫਿਰ ਮਿਲਦੇ ਆ ਜੀ ਤੁਹਾਨੂੰ ਉੱਪਰ ਜਾ ਕੇ ਜੀ। ਜੋੜ ਜੀ ਤੋਂ ਬੱਸ ਲੈਣੀ ਜੀ ਅਸੀਂ। ਉਹ ਦੇਖੋ ਜੀ, ਡਿੰਪਲ ਤੇ ਸਿੰਮੂ ਜਾਂਦੀ ਹੈ। ਸਿੰਮੂ ਸਾਡੀ ਤੁਰਦੀ ਨਹੀਂ, ਤਿਲਕਣ ਬਹੁਤ ਹੈ ਰਸਤੇ 'ਚ, ਰਸਤਾ ਖਰਾਬ ਜਾਏ ਤਾਂ ਉਹਦਾ ਚੜ ਗਈ ਜੀ ਡਿੰਪਲ ਦੀ ਕਨੇੜੀ। ਕਹਿੰਦੀ ਡਿੰਪਲ ਮਾਸੀ ਮੈਨੂੰ ਚੱਕ ਲਾ, ਗਿਰ ਜੂੰਗੀ ਮੈਂ। ਤੇ ਉਹ ਲੱਗੀ ਹੈ ਜੀ, ਉਹ ਚੜਾਈ ਆ ਚੜਨ ਜੀ ਉੱਪਰ ਨੂੰ ਜੋੜ ਜੀ ਦੀਆਂ। ਆ ਮੀਂਹ ਨਾਲ ਦਰਖਤ ਗਿਰ ਗਿਆ ਜੀ ਚੀਲ ਦਾ। ਤੇ ਜੀ ਉੱਪਰ ਨੂੰ ਖੜੀ ਚੜਾਈ ਹੈ ਜੀ, ਸਿੱਧਾ ਰਸਤਾ ਉੱਪਰ ਨੂੰ ਐਨ ਖੜਾ, ਸਾਹ ਚੜ ਜਾਂਦਾ ਜੀ ਉੱਪਰ ਨੂੰ ਚੜ੍ਹਦੇ ਚੜ੍ਹਦੇ। ਸਿੰਮੂ ਸੌਂ ਗਈ? ਛੋਇਆ ਨਹੀਂ, ਸੌਂ ਗਈ ਨਾ? ਅੱਛਾ, ਚਲੋ ਚਲੋ ਫਿਰ ਚੜੋ ਚੜਾਈ ਆ। ਲਓ ਜੀ, ਅਸੀਂ ਪਹੁੰਚ ਗਏ ਜੀ ਅੱਧੇ ਰਸਤੇ ਵਿੱਚ ਤੇ ਚੈੱਕ ਕਰੋ ਜੀ ਕਿੰਨਾ ਵਧੀਆ ਵਿਊ ਲੱਗਦਾ ਹੈ ਜੀ। ਧੁੰਦ ਹੀ ਧੁੰਦ ਹੋਈ ਪਈ ਹੈ ਜੀ ਪਹਾੜੀਆਂ ਤੇ ਅੱਜ ਉੱਪਰ ਨੂੰ। ਤੇ ਅਸੀਂ ਆਉਂਦੇ ਸੀਗੇ ਜੀ ਰਸਤੇ ਵਿੱਚ, ਤੇ ਉਹ ਦੇਖੋ ਜੀ ਸਾਡੇ ਉੱਪਰ ਬਲਦ ਮਿਲ ਕੇ ਸਾਨੂੰ ਚੁਗਦੇ ਰਸਤੇ ਵਿੱਚ।
ਸਵੇਰੇ ਛੱਡ ਗਈ ਸੀ ਜੀ ਮੈਂ ਇਹਨਾਂ ਨੂੰ ਚੁਗਣ ਵਾਸਤੇ।
ਹੂੰ ਡਿੰਪਲ ਸਵੇਰੇ ਛੱਡ ਗਈ ਸੀਗੀ ਚੋਣੇ ਨੂੰ।
ਹਾਂਜੀ, ਹੁਣ ਇਹਨਾਂ ਨੇ ਘਰ ਨੂੰ ਆ ਉਤਰ ਜਾਣਾ ਚੁਗਦੇ ਚੁਗਦੇ ਚੁਗਦੇ, ਸ਼ਾਮ ਨੂੰ ਉਹੀ ਤਿੰਨ ਚਾਰ ਵਜੇ ਪਹੁੰਚ ਜਾਣਾ।
ਹੂੰ ਚਲੋ ਜੀ ਫਿਰ ਚੱਲੀਏ ਉੱਪਰ ਨੂੰ, ਬੱਸ ਦਾ ਟਾਈਮ ਵੀ ਹੋ ਗਿਆ।
ਸਾਹ ਲੈ ਲਈਏ ਜੀ, ਸਾਹ ਚੜਿਆ ਬਹੁਤ।
ਉੱਪਰ ਤੇ ਬਲਦ ਵੀ ਆ ਗਿਆ ਤੇਰੇ ਨਾਲ ਨਾਲ ਹੀ ਹੈ। ਸ਼ੀਮੂ ਹੈਲੋ। ਤੇ ਚਲੋ ਜੀ ਤੁਹਾਨੂੰ ਮਿਲਦੇ ਆ ਜੀ ਉੱਪਰ ਜਾ ਕੇ। ਜੀ ਅਸੀਂ ਪਹੁੰਚ ਗਏ ਜੀ ਗੁਰਦੁਆਰਾ ਜੋੜ ਜੀ ਸਾਹਿਬ ਤੇ ਕਰੋ ਦਰਸ਼ਨ ਗੁਰਦੁਆਰਾ ਜੋੜ ਜੀ ਸਾਹਿਬ ਦੇ ਜੀ। ਤੇ ਦੇਖੋ ਜੀ ਕਿੰਨਾ ਵਧੀਆ ਲੱਗਦਾ ਹੈ ਜੀ ਅੱਜ ਮੌਸਮ ਇੱਧਰ ਦਾ। ਤੇ ਆਹ ਦੇਖੋ ਜੀ ਕਿੰਨਾ ਵਧੀਆ ਬਣਾਇਆ ਹੋਇਆ ਜੀ।
ਤੇ ਐਵੇਂ ਹੀ ਨਾ ਨੀਚੇ ਨੀਚੇ ਵਾਲੀ ਸਾਈਡ ਵੀ ਜਾ ਕੇ ਉੱਧਰ ਦੇਖੋ ਸਾਹਮਣੇ ਗੇਟ ਬਣਾਇਆ, ਨੀਚੇ ਵੀ ਸੇਮ ਟੂ ਸੇਮ ਇੱਕਣਾ ਹੀ ਬਣਾਇਆ ਵਾ ਜੀ। ਜਿਵੇਂ ਸੰਗਤ ਸੁੰਗਤ ਆਉਂਦੀ, ਕਿਸੇ ਨੇ ਰਹਿਣ ਰੂਹਣ ਵਾਸਤੇ ਕਮਰੇ ਕੁਮਰੇ ਬਣਾਏ ਵੇ ਆ ਜੀ। ਸੰਗਤ ਦੇ ਰਹਿਣ ਵਾਸਤੇ ਪੂਰੀ
ਪਾਣੀ ਆ ਗਿਆ।
ਪੂਰੀ ਤਰ੍ਹਾਂ ਪ੍ਰਬੰਧ ਕਰਿਆ ਵਾ ਜੀ ਉਰੇ ਗੁਰਦੁਆਰੇ 'ਚ ਜੀ। ਆ ਜਾਓ।
ਅੱਜ ਇੱਧਰ ਨੂੰ ਪਾਣੀ ਪਾਣੀ ਸੁੱਕਾ ਸੁੱਕਾ ਹੈ।
ਦੇਖੋ ਜੀ, ਇੱਧਰ ਨੂੰ ਆ ਜਾ। ਦੇਖੋ ਜੀ ਕਿੰਨਾ ਵਧੀਆ ਲੱਗਦਾ ਹੈ ਜੀ। ਤੇ ਅੱਜ ਚੈੱਕ ਕਰੋ ਜੀ ਅੱਜ ਦਾ ਵਿਊ ਕਿੰਨਾ ਵਧੀਆ ਹੈ ਜੀ। ਤੇ ਉਹ ਦੇਖੋ ਜੀ ਉੱਪਰ ਨੂੰ ਕਿੰਨੀਆਂ ਸੋਹਣੀਆਂ ਲੱਗਦੀਆਂ ਜੀ ਪਹਾੜੀਆਂ। ਸੀਮੂ ਆ ਜਾ। ਤੇ ਉਹ ਦੇਖੋ ਜੀ ਨੀਚੇ ਨੂੰ ਪਹਾੜੀਆਂ ਕਿੰਨੀਆਂ ਵਧੀਆ ਬਣੀਆਂ ਵੀ ਹੈ,
ਕਿੰਨੇ ਦਾ?
ਕਿੰਨਾ ਵਧੀਆ ਲੱਗਦਾ ਹੈ ਜੀ ਸਾਰੇ ਕਿਤੇ। ਤੇ ਉਹ ਦੇਖੋ ਜੀ ਡਿੰਪਲ ਖੜੀ ਹੈ ਜੀ। ਤੇ ਹਜੇ ਸਾਡੀ ਬੱਸ ਆਈ ਨਹੀਂ ਹੈਗੀ ਜੀ, ਬੱਸ ਨੂੰ ਆਉਣੇ 'ਚ ਜੀ ਟਾਈਮ ਹੈ ਜੀ ਹਜੇ। ਤੇ ਮਿਲਦੇ ਆ ਜੀ ਤੁਹਾਨੂੰ ਫੇਰ ਪੱਟੇ ਜਾ ਕੇ ਜਦੋਂ ਸਮਾਨ ਲਵਾਂਗੇ ਜੀ। ਜੀ ਅਸੀਂ ਪਹੁੰਚ ਗਏ ਜੀ ਪੱਟੇ, ਬੱਸ 'ਚ ਅਸੀਂ ਆ ਗਏ ਸੀਗੇ। ਤੇ ਉਹ ਦੇਖੋ ਜੀ ਨਦੀ ਵਿੱਚ ਕਿੰਨਾ ਪਾਣੀ ਆਇਆ ਹੋਇਆ ਜੀ, ਪਾਣੀ ਪਾਣੀ ਹੋਇਆ ਪਿਆ ਜੀ ਸਾਰੇ ਕਿਤੇ। ਤੇ ਉਹ ਦੇਖੋ ਜੀ ਨੀਚੇ ਨਦੀ ਵਿੱਚ ਕਿੰਨਾ ਪਾਣੀ ਹੈ ਜੀ। ਆਹ ਨਦੀ ਹੈ ਜੀ ਦੇਖੋ ਜਿਹਦੇ 'ਚ ਪਾਣੀ ਗਿਰਦਾ ਜੀ, ਸਾਰੇ ਸਾਡੇ ਘਰ ਤੋਂ ਜਿਹੜਾ ਪਾਣੀ ਆਉਂਦਾ ਸਾਰਾ ਇਹ ਨਦੀ 'ਚ ਗਿਰਦਾ ਜੀ ਆ ਕੇ। ਤੇ ਉਹ ਸਾਹਮਣੇ ਹੈ ਜੀ ਪੱਟਾ, ਜਿੱਥੇ ਅਸੀਂ ਸਮਾਨ ਲੈਣ ਆਏ ਸੀਗੇ। ਤੇ ਤੁਹਾਨੂੰ ਆਪਣਾ ਅਸੀਂ ਡਿਪੂ ਵੀ ਦਿਖਾਉਂਗੇ। ਤੇ ਦੇਖੋ ਜੀ ਇੱਧਰ ਦਾ ਵਿਊ ਕਿੰਨਾ ਵਧੀਆ ਹੈ ਜੀ।
ਹਾਂ, ਹਾਂਜੀ।
ਚਲੋ ਜੀ ਤੁਹਾਨੂੰ ਮਿਲਦੇ ਆ ਜੀ ਅੱਗੇ ਜਾ ਕੇ ਫਿਰ। ਉਹ ਦੇਖੋ ਜੀ ਉੱਪਰ ਨੂੰ ਕਿੰਨਾ ਵਧੀਆ ਲੱਗਦਾ। ਤੇ ਉਹ ਉੱਪਰ ਹੈ ਜੀ ਜਾ ਕੇ ਜਿਹੜਾ ਵਿੱਚ ਪੁਰਾਣਾ ਜਿਹਾ ਘਰ ਦਿਖਦਾ ਹੈ ਜੀ, ਉਹ ਹੈਗਾ ਜੀ ਰਾਜੇ ਦਾ ਮਹਿਲ। ਤੇ ਉਹ ਤੇ ਹੁਣ ਹੈ ਨਹੀਂ, ਉਹਨਾਂ ਦੀ ਡੈਥ ਹੋ ਗਈ ਸੀਗੀ ਰਾਜੇ ਦੀ ਤੇ ਰਾਣੀ ਦੀ। ਤੇ ਉਹਨਾਂ ਦੇ ਅੱਗੇ ਮੁੰਡੇ ਮਾਂਡੇ ਜੀ ਰਹਿੰਦੇ ਆ। ਤੇ ਉਹਨਾਂ ਨੇ ਆਹ ਪਿੰਕ ਜਿਹੇ ਕਲਰ ਦਾ ਘਰ ਬਣਾਇਆ ਹੈ ਜੀ। ਤੇ ਦੇਖੋ ਜੀ ਕਿੰਨਾ ਵਧੀਆ ਲੱਗਦਾ ਹੈ ਜੀ। ਤੇ ਨਦੀ 'ਚ ਪਾਣੀ ਵੀ ਬਹੁਤ ਜ਼ਿਆਦਾ ਆਇਆ ਪਿਆ ਜੀ।
ਤੇ ਡਿੰਪਲ ਤੇ ਸਿੰਮੂ ਤੇ ਚਲੇ ਗਏ ਜੀ, ਉਹ ਲੰਘ ਗਿਆ। ਤੇ ਅੱਜ ਬੱਸ ਵੀ ਬਹੁਤ ਜ਼ਿਆਦਾ ਲੇਟ ਆਈ ਜੀ, ਸੜਕ ਖਰਾਬ ਹੋਣੇ ਕਰਕੇ ਰਸਤਾ ਖਰਾਬ ਸੀਗਾ ਤੇ ਬੱਸ ਲੇਟ ਹੀ ਪਹੁੰਚੀ ਜੀ ਅੱਜ ਡਿਪੂ 'ਚ। ਤੇ ਤੁਹਾਨੂੰ ਦਿਖਾਉਂਗੇ ਜੀ ਜਿਹੜਾ ਸਾਡਾ ਡਿਪੂ ਹੈ ਜੀ, ਜਿੱਥੋਂ ਰਾਸ਼ਨ ਮਿਲਦਾ ਜੀ, ਸਮਾਨ। ਤੇ ਆਹ ਹੈ ਜੀ ਉਹ ਬੂਟਾ, ਜਦੋਂ ਟਮਾਟਰ ਲਾਉਂਦੇ ਫਿਰ ਟਮਾਟਰਾਂ ਦੇ ਟਮਾਟਰਾਂ ਨੂੰ ਸਪੋਰਟ ਕਰਨ ਵਾਸਤੇ ਜਿਹਦੇ ਡੰਡੇ ਜਿਹੇ ਬਣਾ ਬਣਾ ਕੇ ਲਾਉਂਦੇ ਜੀ, ਆਹ ਹੈ ਜੀ ਉਹ ਬੂਟਾ। ਤੇ ਉਹ ਦੇਖੋ ਜੀ ਸਾਹਮਣੇ ਜਿੱਥੋਂ ਅਸੀਂ ਸਮਾਨ ਲੈ ਕੇ ਜਾਣਾ, ਦੁਕਾਨ ਹੈ ਜੀ ਰਾਸ਼ਨ ਵਾਲੀ ਡਿਪੂ, ਤੇ ਇਹਦੇ ਤੋਂ ਸਾਨੂੰ ਮਿਲੂਗਾ ਜੀ ਸਮਾਨ। ਤੇ ਹਜੇ ਹੋ ਗਿਆ ਜੀ ਲੰਚ ਟਾਈਮ ਤੇ ਬੰਦ ਹੋ ਗਿਆ ਜੀ ਹੁਣ ਤਾਂ। ਤੇ ਜਦੋਂ ਇੱਕ ਘੰਟੇ ਦਾ ਲੰਚ ਟਾਈਮ ਹੁੰਦਾ, ਦੋ ਵਜੇ, ਦੋ ਤਿੰਨ ਵਜੇ ਖੁੱਲੂਗਾ ਜੀ ਆਹ ਹੁਣ। ਤੇ ਫਿਰ ਲਵਾਂਗੇ ਜੀ ਸਮਾਨ ਤੇ ਫਿਰ ਜਾਵਾਂਗੇ ਘਰ ਨੂੰ ਜੀ ਸਮਾਨ ਸਮੂਨ ਲੈ ਕੇ ਜੀ। ਅੱਜ ਆਉਣਾ ਡੈਡੀ ਨੇ ਵੀ, ਡੈਡੀ ਜੀ ਦਾ ਫੋਨ ਆਇਆ ਸੀਗਾ ਵੀ ਸ਼ਾਮ ਨੂੰ ਮੈਂ ਵੀ ਆਉਣਾ। ਤੇ ਆਹ ਹੈ ਜੀ ਸਾਡਾ ਡਿਪੂ ਜਿੱਥੋਂ ਅਸੀਂ ਸਮਾਨ ਲੈਂਦੇ ਜੀ। ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ ਦੁਬਾਰਾ ਜਾ ਕੇ। ਤੇ ਆਹ ਦੇਖੋ ਜੀ ਉੱਪਰ ਅੰਬਾਂ ਦੇ ਬਾਗ ਲੱਗੇ ਆ ਜੀ। ਤੇ ਆਹ ਰੋਡ ਜਾਂਦਾ ਜੀ ਗੋਲੇ ਨੂੰ, ਗੋਇਲਾ ਸ਼ਿਮਲੇ ਨੂੰ ਵੀ ਜਾਂਦਾ ਜੀ ਆਹ। ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ ਦੁਬਾਰਾ ਜਾ ਕੇ ਜੀ। ਤੇ ਅਸੀਂ ਪਹੁੰਚ ਗਏ ਜੀ। ਹੂੰ, ਕਿਆ ਹੈ ਪੁੱਤ?
ਆਹ ਪਾਣੀ ਆ ਗਿਆ।
ਪਾਣੀ ਆ ਗਿਆ।
ਇਹ ਬਹੁਤ ਪਿੱਛੇ ਆ ਗਈ ਬਾਈ।
ਹਮ, ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ ਦੁਬਾਰਾ ਤੋਂ। ਤੇ ਅਸੀਂ ਪਹੁੰਚ ਗਏ ਜੀ ਡਿਪੂ 'ਚ ਜੀ। ਅਸੀਂ ਆਏ ਸੀਗੇ ਜੀ ਡਿਪੂ 'ਚ ਤੇ ਸਾਨੂੰ ਡਿਪੂ 'ਚ ਆਇਆਂ ਨੂੰ ਦੋ ਮਿੰਟ ਨਹੀਂ ਹੋਇਆ ਜੀ, ਤੇ ਉੱਪਰ ਤੇ ਦੇਖੋ ਕਿੰਨਾ ਮੀਂਹ ਆ ਗਿਆ ਜੀ। ਉਹ ਦੇਖੋ ਸਾਹਮਣੇ ਨੂੰ ਜੀ ਕਿੰਨਾ ਮੀਂਹ ਉਤਰਿਆ ਹੈ ਜੀ। ਤੇ ਬਰੀਕ ਬਰੀਕ ਕਣੀਆਂ ਉਰੇ ਵੀ ਆ ਗਿਆ ਜੀ। ਸਿੰਮੂ, ਮੀਂਹ ਆ ਗਿਆ, ਮੀਂਹ ਆ ਗਿਆ,
ਹਾਂ। ਹਾਂ। ਕਿੱਥੇ ਚੱਲੂ ਅਸੀਂ?
ਮੀਂਹ ਆ ਗਿਆ, ਕਿਆ ਕਰੂੰਗੇ ਹੁਣ ਆਪਾਂ?
ਜਾਣਾ।
ਉਹ ਜਾਣਾ ਹੈ।
ਲਓ ਜੀ, ਮੀਂਹ ਉਤਰਿਆ ਹੈ ਜੀ। ਤੇ ਹੁਣ ਆ ਜੀ ਇੱਧਰ ਹੁੰਦਾ ਜੀ, ਇਹਨੂੰ ਖੱਚਰਾ ਕਹਿੰਦੇ ਜੀ। ਜਿਸ ਤਰ੍ਹਾਂ ਵੀ ਕਿ ਪੱਥਰ ਪੁੱਥਰ ਨਹੀਂ ਤੋੜਦੇ ਹੈਗੇ, ਤੁਹਾਨੂੰ ਮੈਂ ਦਿਖਾਇਆ ਸੀਗਾ ਪਿਛਲੀ ਵਾਰ ਵੀਡੀਓ 'ਚ, ਜਿਵੇਂ ਅਸੀਂ ਘਰ ਬਣਾਉਣ ਵਾਸਤੇ ਪੱਥਰ ਪੁੱਥਰ ਤੋੜਦੇ, ਫਿਰ ਜਿਵੇਂ ਜਿਹਦੇ ਘਰ ਦੂਰ ਹੁੰਦੇ ਫਿਰ ਇਹਨਾਂ ਨੂੰ ਯੂਜ਼ ਕਰਦੇ ਜੀ। ਇਹਨਾਂ ਦੀ ਦੇ ਉੱਪਰ ਪੱਥਰ ਢੋਇਆ ਜਾਂਦਾ ਇਹਨਾਂ ਦੀ ਢੂਈਆਂ 'ਤੇ ਰੱਖ ਰੱਖ ਕੇ ਜੀ, ਲਾ ਦਿੰਦੇ ਇਸ ਕੰਚੇ 'ਚ ਕਰ ਲਾ ਰੱਖ ਦਿੰਦੇ ਉੱਪਰ, ਫਿਰ ਉਹਨਾਂ ਵਿੱਚ ਪੰਜ ਪੰਜ ਛੇ ਛੇ ਪੱਥਰ ਰੱਖ ਕੇ ਫਿਰ ਇਹਨਾਂ ਨੂੰ ਇਹਨਾਂ ਦੇ ਨਾਲ ਪੱਥਰ ਢੋਏ ਜਾਂਦੇ ਜੀ ਇੱਧਰ। ਤੇ ਮੀਂਹ ਨੇ ਕਰਤਾ ਜੀ ਕੰਮ ਖਰਾਬ। ਦੇਖੋ ਕਿੰਨਾ ਮੀਂਹ ਆ ਗਿਆ ਜੀ, ਬੁਰਾ ਹਾਲ ਕਰਤਾ ਮੀਂਹ ਨੇ, ਤੁਹਾਨੂੰ ਕੁਛ ਨਹੀਂ ਕਰਨ ਦਿੰਦਾ ਜੀ। ਤੇ ਅੱਜ ਅਸੀਂ ਆਏ ਸੀ ਕਿ ਸਮਾਨ ਲੈਣ ਤੇ ਉੱਧਰ ਤੇ ਆ ਗਿਆ ਜੀ ਮੀਂਹ। ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ ਦੁਬਾਰਾ ਤੋਂ। ਅਸੀਂ ਆਏ ਸੀਗੇ ਸਮਾਨ ਲੈਣ ਜੀ ਤੇ ਮੀਂਹ ਨੇ ਕਰਤਾ ਜੀ ਕੰਮ ਖਰਾਬ ਤੇ ਮੀਂਹ ਲੱਗ ਗਿਆ ਬਹੁਤ ਜ਼ਿਆਦਾ ਪੈਣ ਜੀ, ਸਾਰੇ ਕਿਤੇ ਗਿੱਲਾ ਹੀ ਗਿੱਲਾ ਹੋ ਗਿਆ। ਤੇ ਉਹ ਦੇਖੋ ਸੜਕ 'ਤੇ ਪਾਣੀ ਕਿਵੇਂ ਚੜਿਆ, ਸੜਕ ਭਰ ਕੇ ਚੱਲੀ ਹੈ ਜੀ ਪਾਣੀ ਦੀ। ਤੇ ਇੰਨਾ ਮੀਂਹ ਪੈਣ ਲੱਗਿਆ ਜੀ। ਤੇ ਉਰੇ ਜਿੱਥੇ ਅਸੀਂ ਰਾਸ਼ਨ ਲੈਣ ਆਏ ਸੀਗੇ ਉਹ ਦੁਕਾਨ ਵੀ ਬੰਦ ਹੈ ਤੇ ਉੱਧਰ ਮੀਂਹ ਆ ਗਿਆ ਜੀ ਤੇ ਸਾਨੂੰ ਹੋ ਗਈ ਖਾਣੇ ਦੀ ਔਖੀ। ਤੇ ਆਹ ਦੇਖੋ ਜੀ ਅਸੀਂ ਕਿੱਥੇ ਖੜੇ ਆ ਜੀ, ਪੌੜੀ ਥੱਲੇ ਲੁੱਕ ਕੇ ਜੀ।
ਪੌੜੀ ਥੱਲੇ।
ਇਹਦੇ ਪਾਣੀ ਹੈ ਜੀ, ਉੱਪਰ ਬਣੀ ਹੋਈ ਉੱਪਰ ਛੱਤ ਦੀ ਤੇ ਉਹਦੇ ਥੱਲੇ ਖੜੇ ਆ ਜੀ ਅਸੀਂ ਲੁੱਕ ਕੇ। ਤੇ ਉਹ ਖੜੀ ਹੈ ਜੀ, ਤੇ ਉਹ ਖੜੀ ਜੀ ਸਾਡੀ ਸੀਮੂ,
ਸਾਡੀ ਸਲਵਾਰ ਵੀ ਗਿੱਲੀ ਹੋ ਗਈ ਜੀ ਥੱਲੇ ਤੇ ਥੋੜੀ ਥੋੜੀ ਥੋੜੇ ਥੋੜੇ ਸਾਡੀ ਸਲਵਾਰ ਵੀ ਗਿੱਲੀਆਂ ਹੋ ਗਈਆਂ ਜੀ ਥੱਲੇ ਤੇ, ਕਿਆ ਕਰੀਏ।
ਕੱਪੜੇ ਵੀ ਗਿੱਲੇ ਹੋ ਗਏ ਜੀ। ਤੇ ਸਾਡੀ ਸੀਮੂ ਵੀ ਕਹਿੰਦੀ ਮੰਮਾ ਮੀਂਹ ਆ ਗਿਆ, ਘਰ ਨੂੰ ਚੱਲੋ।
ਚਲੋ ਬੱਚੇ ਕਾ ਚੱਲਿਆ।
ਭੱਜ ਕੇ ਚੱਲੀਏ, ਭੱਜ ਕੇ ਜਾਉਂਗੇ ਫਿਰ ਵੀ ਭਿੱਜ ਜਾਣੇ ਅਸੀਂ ਤਾਂ।
ਹਾਂ ਹਾਂ, ਬੱਚੇ ਵਾਈ ਕੀਤੀ ਤੇ ਕਿੰਨੀ ਪਾਣੀ ਵਗੇ।
ਤੇ ਉਹ ਮੀਂਹ ਵੀ ਦੇਖੋ ਜੀ ਕਿੰਨਾ ਜ਼ਿਆਦਾ ਪੈਣ ਲੱਗਿਆ ਜੀ, ਆਹ ਹਟਦਾ ਵੀ ਨਹੀਂ ਹੈਗਾ ਜੀ। ਤੇ ਉਹ ਦੁਕਾਨ ਵਾਲੇ ਵੀ ਨਹੀਂ ਆਏ ਜੀ ਜਿਨ੍ਹਾਂ ਨੇ ਰਾਸ਼ਨ ਦੇਣਾ ਜੀ, ਉਹ ਵੀ ਦੋ ਵਜੇ ਆਉਂਗੇ ਜੀ। ਦੇਖੋ ਜੀ ਕਿਆ ਬਣਦਾ ਜੀ ਅੱਗੇ ਹੁਣ।
ਪੌੜੀ ਥੱਲੇ ਚੱਲ ਗਿਆ
ਤੇ ਵਿਚਾਰੀ ਉਹ ਵੀ ਭਿੱਜ ਗਈ ਸਾਰੀਆਂ ਮੀਂਹ 'ਚ।
ਖੱਚਰਾ ਹਨਾ,
ਹਾਂ, ਤੇ ਮੰਮੀ ਨੂੰ ਕਹੂੰਗੇ ਵੀ ਅਸੀਂ ਆਟਾ ਉਟਾ ਗੁੰਨ ਕੇ ਲਿਆਏ, ਗੁੰਨਣ ਦੀ ਲੋੜ ਲੋੜ ਨਹੀਂ ਹੈ, ਬਸ ਬਣਾਣੇ ਦੀ ਰੋਟੀ ਬਣਾਣੇ ਦੀ ਉਹ ਹੈਲਪ ਦੀ
ਦਾਲਾਂ ਦੂਲਾਂ ਧੋ ਕੇ ਲਿਆਏ ਵੀ,
ਸਾਰਾ ਕੁਝ ਅਸੀਂ ਕਰ ਸਾਫ਼ ਸੁਫ ਕਰਕੇ ਲਿਆਏ ਮੀਂਹ, ਹੁਣ ਬਸ ਬਣਾਣੇ ਦੀ ਜ਼ਰੂਰਤ ਕਰ ਲਓ ਥੋੜੀ।
ਕਿਤਨਾ।
ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ ਦੁਬਾਰਾ। ਦੇਖੋ ਜੀ ਕਿੰਨਾ ਜ਼ਿਆਦਾ ਮੀਂਹ ਪੈਣ ਲੱਗਿਆ ਜੀ, ਬੁਰਾ ਹਾਲ ਹੋਇਆ ਪਿਆ ਮੀਂਹ ਨਾਲ। ਅਸੀਂ ਘਰ ਤੋਂ ਆ ਤਾਂ ਗਏ, ਹੁਣ ਅਸੀਂ ਐ ਨਹੀਂ ਪਤਾ ਨੂੰ ਐ ਨਹੀਂ ਪਤਾ ਵੀ ਅਸੀਂ ਘਰਾਂ ਪਹੁੰਚਣਾ ਕਿੱਕਣਾ ਵੀ।
ਕਿਤੇ ਰੋਡ ਹੀ ਨਾ ਬੰਦ ਹੋ ਜਾਵੇ ਜੀ ਪੈਦਲ ਹੀ,
ਹਾਂ, ਆ ਤਾਂ ਗਏ ਅਸੀਂ ਬੱਸ ਨੂੰ, ਹੁਣ ਬੱਸ ਦਾ ਜਾਣੇ ਦਾ ਨਹੀਂ ਪਤਾ ਹੈਗਾ ਵੀ ਬੱਸ ਜਾਣੀ ਘਰ ਵਾਪਸ ਕਿ ਨਹੀਂ।
ਕਿਉਂਕਿ ਦੋ ਦਿਨ ਤੇ ਵੀ ਆਈ ਨਹੀਂ।
ਹਾਂ, ਪਹਿਲਾਂ ਦੋ ਦਿਨ ਬੱਸ ਆਈ ਨਹੀਂ ਸੀਗੀ, ਅੱਜ ਆਈ ਸੀਗੀ। ਤੇ ਹੁਣ ਸ਼ਾਮ ਦਾ ਕੋਈ ਪਤਾ ਨਹੀਂ ਹੈਗਾ ਜੀ ਬੱਸ ਨੇ ਜਾਣਾ ਕਿ ਨਹੀਂ ਜਾਣਾ। ਇੰਨਾ ਜ਼ਿਆਦਾ ਮੀਂਹ ਪੈਣ ਲੱਗਿਆ ਹੈ ਨਾ ਜੀ, ਪਾਣੀ ਉਹ ਪਾਣੀ ਹੋਇਆ ਪਿਆ ਜੀ।
ਸੜਕ ਵਿੱਚ ਪੱਥਰ ਗਿਰ ਜਾਂਦੇ, ਪਹਾੜੀਆਂ ਗਿਰ ਜਾਂਦੀ, ਉਹਦੇ ਕਰਕੇ ਬੱਸ ਫਸ ਫਿਰ ਪਿੱਛੇ ਹੀ ਰਹਿ ਜਾਂਦੀ, ਜਾਂਦੀ ਹੋਈ ਨਹੀਂ ਅੱਗੇ।
ਦੇਖੋ ਕਿਆ ਹੁੰਦਾ ਹੈ ਅੱਜ।
ਕਿੱਥੇ ਸਾਨੂੰ ਕੱਚੀਆਂ ਹੀ ਦਾਲਾਂ ਚੌਲ ਖਾਣੇ ਪੈਣੇ ਜੀ।
ਲੱਗਦਾ ਤਾਂ ਇਹੀ ਹੈ ਮੈਨੂੰ ਵੀ ਅੱਜ ਕੱਚੀਆਂ ਦਾਲਾਂ ਚੌਲ ਖਾ ਕੇ ਹੀ ਸੌਣਾ ਪੈਣਾ ਸਾਨੂੰ।
ਸੋਣਾ ਵੀ ਕਿੱਥੇ ਤੇ ਤਾਂ ਸੋਣੇ ਨੂੰ ਵੀ ਜਗ੍ਹਾ ਨਹੀਂ ਹੈ ਜੀ।
ਹੋਰ ਕਿਆ। ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ।
ਪਤਾ ਪਤਾ ਉੱਪਰ ਤੇ ਉਤਰਦੇ।
ਲਓ ਜੀ, ਅਸੀਂ ਆ ਗਏ ਜੀ ਸਮਾਨ ਸਮੂਨ ਲੈ ਕੇ ਜੀ ਤੇ ਪਹੁੰਚ ਗਏ ਜੀ ਘਰ। ਤੇ ਆਹ ਦੋ ਥੈਲੇ ਜੀ ਅਸੀਂ ਲਿਆਏ ਸਮਾਨ ਦੇ ਤੇ ਬਾਕੀ ਦਾ
ਬਾਕੀ ਤਾਂ ਪੱਟੇ ਛੱਡਿਆ ਹੀ ਆ। ਅੱਜ ਤਾਂ ਇਹਨਾਂ ਨੂੰ ਪਤਾ ਵੀ ਬੁਰਾ ਹਾਲ ਮੇਰਾ ਵੀ, ਗੋਡਾ ਦਿਖਾ ਦਿੰਦੀ ਆ, ਰੋਜ਼ ਚੜਾ ਦਿੰਦੀ ਆ ਮੈਨੂੰ ਵੀ ਜੋਹੜ ਜੀ। ਲੱਤ ਮੇਰੀ ਵੀ ਦੁਖ ਗਈ, ਬੁਰਾ ਹਾਲ ਹੋ ਗਿਆ ਨੇਰੇ 'ਚ। ਮੈਂ ਤਾਂ ਮੈਂ ਤਾਂ ਟੰਮ ਕਟੋਲੇ ਹੀ ਕਰਦੀ ਆਈ। ਜੇ ਫੋਨ ਨਾ ਹੁੰਦਾ ਤਾਂ ਬੈਠੀ ਰਹਿਣੀ ਸੀ ਮੈਂ ਤਾਂ ਰਸਤੇ 'ਚ ਹੀ, ਫੋਨ ਦੇ ਸਹਾਰੇ ਉਤਰ ਗਈ।
ਪੈਸੇ ਸਾਨੂੰ ਤਾਂ ਬੁਲਾਣਾ ਵੀ ਹੁੰਦਾ ਮੰਮੀ ਦਾ ਅਸੀਂ, ਪਰ ਐਂ ਤਾਂ ਵੀ ਸਾਨੂੰ ਅਸੀਂ ਸੋਚਿਆ, ਸਾਨੂੰ ਪਤਾ ਹੁੰਦਾ ਵੀ ਰਸਤੇ 'ਚ ਰਸਤਾ ਰਸਤਾ ਗਿਰਿਆ ਹੈ। ਅਸੀਂ ਸੋਚਿਆ ਵੀ ਸਮਾਨ ਲੈ ਕੇ ਜਾਣਾ। ਚਲ ਮੈਂ ਕਿਹਾ ਇੰਨਾ ਸਮਾਨ ਹੋਣਾ ਮੰਮੀ, ਮੈਂ ਕਿਹਾ ਛੋਟਾ ਸਮਾ ਛੋਟੇ ਥੈਲੇ ਮੰਮੀ ਚੱਕ ਲੂਗੀ, ਮੈਂ ਕਿਹਾ ਬੜੇ ਅਸੀਂ ਲੈ ਜੂਗੇ ਚੱਲ ਸਮਾਨ ਵਾਲੇ, ਜਿਸ ਆਟਾ ਚੌਲ ਥਾ ਜਿਹੜੇ, ਮੈਂ ਕਿਹਾ ਅਸੀਂ ਲੈ ਜਾਣਾ ਚੱਕ ਕੇ। ਉਹ ਬੱਸ ਉੱਥੇ ਰਸਤਾ ਗਿਰਿਆ।
ਹੁਣ ਤਾਂ ਰਾਸ਼ਨ ਸਾਰਾ ਡਿਪੂ ਦਾ ਪੱਟੇ ਪਿਆ, ਦਾਲਾਂ ਕਿਆ, ਚੀਨੀ, ਤੇਲ, ਸਭ ਕੁਝ ਪੱਟੇ ਛੱਡਿਆ ਆਈਆਂ।
ਹਾਂ, ਫਿਰ ਸਾਨੂੰ ਕਿਸੇ ਨੇ ਹੂੰ ਦੱਸਤਾ ਸਾਨੂੰ ਉਹ ਤਾਂ ਕਿਸੇ ਨੇ ਦੱਸਤਾ ਉੱਥੇ ਕਿਸੇ ਨੇ ਸਾਨੂੰ ਵੀ ਰਾਸਤਾ ਗਿਰ ਗਿਆ ਰਸਤੇ 'ਚ, ਚੀਲਾ ਗਿਰ ਗਿਆ, ਇੱਕ ਪੱਥਰ ਗਿਰਿਆ ਬੜਾ ਸਾਰਾ।
ਆ ਤਾਂ ਦੁਕਾਨ ਪਰ ਤੇ ਲਿਆਈਆਂ, ਆ ਤਾਂ ਥੋੜਾ ਜਿਹਾ ਸਮਾਨ ਲਿਆਈਆਂ ਦੁਕਾਨ ਪਰ ਤੇ ਚੱਕ ਕੇ ਲਿਆਈਆਂ।
ਹੂੰ ਫਿਰ ਅਸੀਂ ਥੋੜ੍ਹਾ ਜਿਹਾ ਹੀ ਸਮਾਨ ਲਿਆਏ, ਬਾਕੀ ਅਸੀਂ ਛੱਡ ਆਏ।
ਬਾਕੀ ਤਾਂ
ਮੈਂ ਕਿਹਾ ਫੇਰ ਲੈ ਕੇ ਆਉਂਗੇ ਜਦ ਰਸਤਾ ਠੀਕ ਹੋ ਜਾਊਗਾ।
ਹਮ ਬਾਕੀ ਫੇਰ ਮੈਂ ਕਿਹਾ ਚੱਲ ਕੱਲ ਲਿਆਉਂਗੇ, ਬੱਸ ਬੁੱਸ ਆਉਂਗੀ, ਲਾਸਾ ਖੁੱਲੂਗਾ, ਕੋਈ ਗੱਡੀ ਗੁੱਡੀ ਆਉਂਗੀ, ਫਿਰ ਉਹਦੇ ਚ ਮੰਗਾ ਲਊ ਮੰਗਾ ਲੂੰਗੇ, ਦੇਖੂੰਗੇ, ਕੁਝ ਕਰੂੰਗੇ, ਕਿਆ ਕਰਨਾ।
ਹੂੰ
ਸਮਾਨ ਸਾਡਾ ਸਾਰਾ ਫਸ ਗਿਆ ਪੱਟੇ।
ਤੇ ਸਾਨੂੰ ਘਰ ਪਹੁੰਚਦੇ ਨੂੰ ਵੱਜ ਗਏ ਸੱਤ, ਬੁਰਾ ਹਾਲ ਹੋ ਗਿਆ ਅੱਜ ਤਾਂ ਜੀ। ਇੱਕ ਮੀ
ਸੱਤ
ਅੱਠ
ਅੱਠ ਵਾ।
ਅੱਠ ਵੱਜ ਗਏ, ਸਾਢੇ ਅੱਠ ਲਗੇ ਹੁਣ। ਦੇਖ ਟਾਈਮ, ਅੱਠ ਨਹੀਂ ਵਜੇ,
ਅੱਠ ਆਹੋ ਅੱਠ ਵੱਜ ਗਏ ਹੁਣੇ, ਸੱਤ ਵਜੇ ਬੱਸ ਆਉਂਦੀ ਉੱਪਰ।
ਸੱਤ ਵਜੇ ਤਾਂ ਬੱਸ ਪਹੁੰਚਦੀ ਉੱਪਰ, ਟਾਈਮ ਤਾਂ ਲੇਟ ਹੋ ਗਏ ਸੀ ਉੱਪਰ ਤਾਂ।
ਅੱਜ ਬੱਸ ਲੇਟ ਵੀ ਆ, ਫਿਰ ਅਸੀਂ ਉਤਰਦੇ ਵੀ ਲਾਤਾ ਘੰਟਾ, ਅੱਠ ਵੱਜ ਗਏ ਹੁਣੇ, ਅੱਠ ਸਾਢੇ ਅੱਠ ਇਸ ਟਾਈਮ।
ਹੂੰ
ਲਓ ਜੀ, ਹੁਣ ਅਸੀਂ ਰੋਟੀ ਪਕਾਣੀ, ਆਟਾ ਗੁੰਨ ਗਈ ਤੀ ਮੈਂ, ਸਬਜ਼ੀ ਬਣੀ ਪਈ ਆ। ਮੈਂ ਹੁਣ ਰੋਟੀਆਂ ਬਣਾਉਣੀਆਂ ਔਰ ਖਾਣੀਆਂ।
ਹੂੰ
ਥੱਕ ਹੋਇਆ ਵਾ ਜੀ, ਤਾਂ ਐਂ ਕਰਦਾ ਵੀ ਰੋਟੀ ਨਾ ਵੀ ਬਣਾਈਏ, ਆਹੀ ਪੈ ਜਾਈਏ, ਖਾਏ ਵੀ ਨਹੀਂ।
ਹੂੰ ਹੂੰ
ਪਰ ਉੱਪਰ ਗੁਰਦੁਆਰੇ ਵੀ ਸਾਨੂੰ ਬਹੁਤ ਰੌਲਾ ਪਾਉਂਦੇ ਤੇ ਵੀ ਰੋਟੀ ਖਾ ਕੇ ਜਾਓ, ਰੋਟੀ ਖਾ ਕੇ। ਅਸੀਂ ਕਿਹਾ ਉਤਰਨਾ ਕਿਸ ਤਰ੍ਹਾਂ, ਹਨੇਰ ਘੁੱਪ ਹੋ ਗਿਆ, ਸਾਨੂੰ ਤਾਂ ਥੱਲੇ ਨੂੰ ਜਾਂਦੇ।
ਹੂੰ
ਸਾਡੇ ਜੀ ਗੁਰਦੁਆਰੇ 'ਚ ਰੋਜ਼ ਲੰਗਰ ਚੱਲਦਾ, ਐ ਨਹੀਂ ਵੀ ਲੰਗਰ ਨਹੀਂ ਆ, ਸ਼ਾਮ ਨੂੰ ਵੀ ਸਵੇਰ ਨੂੰ ਵੀ ਜਿੰਨੀ ਸੰਗਤ ਆਉਂਦੀ ਆ ਹਮੇਸ਼ਾ ਲੰਗਰ ਖਾਓ, ਲੰਗਰ ਚੌਵੀ ਘੰਟੇ
ਹੂੰ
ਡੈਡੀ ਵੀ ਆ ਰਹੇ ਆ ਜੀ ਅੱਜ ਸਾਡੇ ਘਰ ਨੂੰ।
ਚੱਲਦਾ।
ਹੂੰ ਡੈਡੀ ਦਾ ਅਸੀਂ ਬੱਸ 'ਚ ਆ ਗਏ, ਡੈਡੀ ਤੇ ਗੱਡੀ ਜਾਣਾ ਇਹਨੇ ਪਿੱਛੇ ਪਿੱਛੇ ਡੈਡੀ ਹੋਏ।
ਹਾਂਜੀ, ਉਹਨਾਂ ਦੀ ਗੱਡੀ ਵੀ ਅੱਜ ਪਿੱਛੇ ਖੜਨੀ, ਉਹ ਤਾਂ ਪਤਾ ਨਹੀਂ ਜੀ ਡੈਡੀ ਗਿਆਰਾਂ ਵਜੇ ਪਹੁੰਚੂਗੇ ਕਿ ਬਾਰਾਂ ਵਜੇ ਪਹੁੰਚੂਗੇ ਘਰ, ਕੋਈ ਪਤਾ ਨਹੀਂ ਜੀ, ਜਦ ਪਹੁੰਚੂਗੇ ਜਦ ਹੀ ਪਤਾ ਲੱਗੂਗਾ ਜੀ।
ਹੂੰ
ਰਸਤਿਆਂ ਦੇ ਹੋ ਗਏ ਬੁਰੇ ਹਾਲ, ਮੀਂਹ ਹਟਦਾ ਹੀ ਨਹੀਂ ਹਜੇ ਤਾਂ।
ਹਾਂਜੀ,
ਲੋਕ ਕਹਿੰਦੇ ਅੱਜ ਦਾ ਮੀਂਹ ਬਹੁਤ ਭਾਰੀ ਦੱਸਿਆ ਵਾ ਉੱਪਰ, ਜੋਹੜ ਜੀ ਹੱਸਦੇ ਤੇ ਵੀ ਜੇ ਦਿਨ ਚ ਮੀਂਹ ਪਿਆ ਤਾਂ ਕੁਛ ਬੱਦਲ ਬੁੱਦਲ ਫੜਿਆ ਨੱਠ ਵੀ ਰਹੂਗੇ ਕਿਤੇ ਵੀ, ਰਾਤ ਨੂੰ ਅਸੀਂ ਕਿੱਥੇ ਨੱਠੂਗੇ।
ਹੂੰ ਤੇ ਜਦ ਅਸੀਂ ਗਏ, ਮੈਨੂੰ ਲੱਗਦਾ ਅਸੀਂ ਇੱਕ ਵਜੇ ਤਾਂ ਬੱਸ ਹੀ ਆਈ ਅੱਜ ਇੰਨੀ ਲੇਟ ਉੱਪਰ। ਅਸੀਂ ਪੱਟੇ ਪਹੁੰਚੇ ਜਦ ਹੀ ਮੀਂਹ ਸਟਾਰਟ ਹੋ ਗਿਆ ਉੱਥੇ ਜਾਂਦੇ ਹੀ।
ਬਹੁਤ ਮੀਂਹ ਪਿਆ, ਪੁੱਛਣਾ, ਬੁਰੇ ਹਾਲ ਕਰੇ ਮੀਂਹ ਨੇ।
ਦੋ ਵਜੇ ਬਹੁਤ ਮੀਂਹ ਪਿਆ ਉੱਥੇ, ਨਾ ਖਾਣੇ ਨੂੰ ਜਗ੍ਹਾ ਨਾ ਬੈਠਣੇ ਨੂੰ ਜਗ੍ਹਾ, ਉੱਥੇ ਬੁਰਾ ਹਾਲ ਹੋ ਗਿਆ ਸਾਡਾ ਤਾਂ ਮੀਂਹ 'ਚ ਵੀ। ਇੰਨੀ ਨਦੀ 'ਚ ਪਾਣੀ ਇੰਨਾ ਆਉਂਦਾ ਤਾ।
ਆ ਸਾਡੀ ਸ਼ਿੰਮੂ ਵੀ ਜੀ ਫਿਰਦੀ ਆ ਧੱਕੇ ਖਾਂਦੀ ਪਹਾੜੀਆਂ 'ਚ।
ਇਹ ਵੀ ਟਿਕਦੀ ਨਹੀਂ। ਇਹਨੂੰ ਕਹਤਾ ਵੀ ਨਾਨੀ ਕੋਲ ਰਹਿ ਜਾ, ਕਹਿੰਦੀ ਨਾ ਮੈਂ ਤਾਂ ਮੰਮਾ ਨਾਲ ਜਾਣਾ ਨਾਲ ਨਾਲ।
ਪਾਣੀ ਪੀ ਲੈ, ਉਹ ਪਾਣੀ ਪੀ ਲੈ। ਕਹਿੰਦੀ ਮੈਂ ਤਾਂ ਨਾਲ ਹੀ ਘੁੰਮ ਕੇ ਆਉਣਾ ਪੱਟੇ ਹੈ ਨੀ, ਉਹ ਜੱਗ 'ਚ ਪਾ ਕੇ ਦਿੰਦੀ ਆ।
ਹੂੰ
ਲੈ ਸ਼ਿੰਮੂ ਖਾਂਦੀ ਆ ਜੀ ਪਕੌੜੇ, ਸ਼ਿੰਮੂ ਪਕੌੜੇ ਲੈ ਕੇ ਆਈ ਸੀ।
ਇਹ ਜੇ ਤਾਂ ਇਹ ਕੰਮ ਕਰਦੀ।
ਆ ਤਾਂ ਬਹੁਤ ਪਰੇਸ਼ਾਨ ਹੋਏ ਜੀ, ਸਿਰ ਵੀ ਲੱਗੇ ਦੁਖਣ।
ਚੱਲ ਫਿਰ ਡੁੱਲ ਗਈ ਮੱਕੀ।
ਮੈਂ ਤਾਂ ਆਪ ਢੂਹੀ ਦੁਖਦੀ ਆ ਜੋ ਬਹੁਤ ਖੜੇ ਖੜੇ।
ਸਾਡੀ ਢੂਈ ਦਿੰਦੀ, ਮੇਰਾ ਗੋਡਾ ਵਿੰਗਾ ਹੋਇਆ ਪਿਆ।
ਸਾਡੀਆਂ ਲੱਤਾਂ ਵੀ ਜੀ ਬਹੁਤ ਦੁਖਦੀਆਂ। ਪਹਿਲਾਂ ਸਵੇਰੇ ਉੱਪਰ ਨੂੰ ਫਟਾਫਟ ਚੜ੍ਹ ਕੇ ਗਏ ਤੇ ਹੁਣ ਉਤਰ।
ਚਲੋ ਜੀ ਹੁਣ ਬਣਾ ਲਈਏ ਪ੍ਰਸ਼ਾਦਾ, ਕਰ ਲਈਏ ਕੁਛ, ਹਨੇਰਾ ਹੋ ਗਿਆ।
ਹੂੰ ਹਾਂਜੀ, ਚਲੋ ਜੀ ਫਿਰ ਸਾਡਾ ਅੱਜ ਦਾ ਬਲੌਗ ਇੱਥੇ ਤੱਕ ਹੀ ਸੀਗਾ ਜੀ। ਅਸੀਂ ਇੰਨਾ ਕਿ ਰਾਸ਼ਨ ਲੈ ਕੇ ਆਏ, ਅਗਲਾ ਰਾਸ਼ਨ ਆਊਗਾ ਜੀ ਸਾਡਾ, ਪਤਾ ਨਹੀਂ ਕਿ ਕਦ ਤੱਕ ਪਹੁੰਚੂਗਾ, ਕੱਲ ਪਰਸੋਂ ਚੌਥੇ, ਪਤਾ ਨਹੀਂ ਕਦ ਪਹੁੰਚਣਾ ਜੀ।
ਲਾਲੇ ਦੀ ਦੁਕਾਨ ਪਰ ਪਿਆ ਜੀ ਪੱਟੇ।
ਹਾਂਜੀ, ਜਿੱਥੋਂ ਅਸੀਂ ਰਾਸ਼ਨ ਲੈ ਕੇ ਆਉਂਦੇ ਅਸੀਂ ਉਹਦੀ ਦੁਕਾਨ ਪਰ ਰੱਖਿਆ ਹੈ ਸਮਾਨ, ਜਾਂ ਰੋਡ ਠੀਕ ਹੋਊਗਾ ਉਹ ਜਦੋਂ ਆਊਗਾ।
ਹਾਂਜੀ,
ਚਲੋ ਜੀ ਫਿਰ ਸਾਡਾ ਅੱਜ ਦਾ ਬਲੌਗ ਇੱਥੇ ਤੱਕ ਹੀ ਸੀਗਾ ਜੀ। ਤੇ ਸਾਡੇ ਬਲੌਗ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ।
ਤੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ।
ਧੰਨਵਾਦ ਜੀ ਸਾਡਾ ਬਲੌਗ ਦੇਖਣ ਲਈ ਤੇ ਸਾਨੂੰ ਇੰਨੀ ਸਪੋਰਟ ਕਰਨ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਤੁਹਾਡਾ ਧੰਨਵਾਦ ਜੀ, ਜਿਹੜਾ ਤੁਸੀਂ ਸਾਡਾ ਬਲੌਗ ਦੇਖਦੇ ਆ, ਸਾਨੂੰ ਸਪੋਰਟ ਕਰਦੇ, ਵਧੀਆ ਵਧੀਆ ਕਮੈਂਟ ਕਰਦੇ, ਉਹਦੇ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਜੀ।
ਚਲੋ ਜੀ ਫਿਰ ਮਿਲੂੰਗੇ ਕਿਸੇ ਅਗਲੇ ਵਲੌਗ 'ਚ। ਬਾਏ ਬਾਏ ਸਾਰਿਆਂ ਨੂੰ।
ਗੁੱਡ ਨਾਈਟ ਸਾਰਿਆਂ ਨੂੰ ਜੀ।